ਸਮਕਾਲ ਦਾ ਪੰਜਾਬੀ ਸਾਹਿਤ ਦਾ ਬਹੁਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁਵਿਧਾ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ ਛੇਵਾਂ ਭਾਗ ਸੁਣ ਰਹੇ ਹੋ। ਇੱਕ ਦਿਨ ਪ੍ਰਭਦਿਆਲ ਆਇਆ। ਉਹਨੇ ਪਿੰਡ 'ਚ ਪੰਡਤਾਂ ਤੇ ਮਹਾਜਨਾਂ ਦੀ ਮੰਦਰ ਦੀ ਕਮੇਟੀ ਬਣਾ ਦਿੱਤੀ। ਹਰ ਮਹੀਨੇ ਗੱਲਾ ਖੋਲ੍ਹ ਕੇ ਜਿਹੜਾ ਚੜ੍ਹਾਵਾ ਚੜ੍ਹਦਾ, ਉਹ ਗਊਆਂ ਦੀ ਭਲਾਈ ਲਈ ਬੀਬਾ ਨੂੰ ਦੇ ਦਿੱਤਾ ਜਾਂਦਾ। ਕਮੇਟੀ ਵਾਲੇ ਫੋਨ 'ਤੇ ਪ੍ਰਭਦਿਆਲ ਨੂੰ ਬੀਬਾ ਨੂੰ ਦਿੱਤੇ ਪੈਸਿਆਂ ਬਾਰੇ ਦੱਸ ਦਿੰਦੇ। ਬੀਬਾ ਨੇ ਭਾਵੇਂ ਗਊਸ਼ਾਲਾ 'ਚ ਕਮਰਾ ਬਣਵਾ ਲਿਆ ਸੀ, ਪਰ ਰਹਿੰਦੀ ਘਰੇ ਜਾ ਕੇ। ਡੇਰੇ 'ਚ ਪਾਠ ਕਰਨ ਦਾ ਨੇਮ ਉਹਨੇ ਕਦੇ ਟੁੱਟਣ ਨਹੀਂ ਸੀ ਦਿੱਤਾ। ਧੁੰਦਾਂ ਤੇ ਮੀਂਹਾਂ 'ਚ ਵੀ ਜਾਂਦੀ। ਪਹਿਲਾਂ ਘਰੇ ਭਾਵੇਂ ਬਾਬਿਆਂ ਨੇ ਉਹਦੇ ਲਈ ਰਾਹ ਤੇ ਹਵਾਦਾਰ ਬੈਠਕ ਬਣਾ ਦਿੱਤੀ ਸੀ, ਪਰ ਉਹਨੇ ਗਊਸ਼ਾਲਾ ਵਾਂਗ ਆਪਣੇ ਘਰੇ ਵੀ ਇੱਕ ਕਮਰਾ ਬਣਵਾਇਆ। ਗਊਸ਼ਾਲਾ ਦੇ ਕਮਰੇ ਵਾਂਗ ਏਸੀ ਵੀ ਲਾਇਆ। ਜਦੋਂ ਉਹ ਘਰੇ ਨਾ ਹੁੰਦੀ, ਉਸ ਦੀਆਂ ਭੈਣਾਂ ਕਮਰੇ 'ਚ ਬੈਠ ਕੇ ਪੜ੍ਹਦੀਆਂ ਤੇ ਸੁਰਗ ਭੋਗਦੀਆਂ। ਬੀਬਾ ਦੀ ਮਾਂ ਵੀ ਕਦੇ-ਕਦੇ ਕਮਰੇ 'ਚ ਮੰਜਾ ਡਾਹ ਕੇ ਪੈਂਦੀ। ਬੀਬਾ ਦੇ ਬੈੱਡ 'ਤੇ ਨਾ ਉਹਦੀਆਂ ਭੈਣਾਂ ਬਹਿੰਦੀਆਂ ਤੇ ਨਾ ਮਾਂ। ਬੈਠਣ ਲਈ ਕੁਰਸੀਆਂ ਚੁੱਕ ਲਿਆਉਂਦੀਆਂ। ਬੀਬਾ ਦਾ ਘਰੇ ਪੂਰਾ ਦਬਦਬਾ ਸੀ। ਬੰਦੇ ਦੀ ਭਾਰੀ ਜੇਬ ਪਹਿਲਾਂ ਘਰਦਿਆਂ ਨੂੰ ਦਬਦੀ ਹੈ, ਫਿਰ ਅੱਖਾਂ ਨੀਵੀਆਂ ਕਰਾਉਂਦੀ ਹੈ। ਪੈਸੇ ਦੀ ਜਾਨ ਜੇ ਦੂਜਿਆਂ ਦੀ ਜਾਨ ਨਾ ਕੱਢਦੀ ਹੋਵੇ ਤਾਂ ਲੋਕ ਇਹਦੇ ਲਈ ਤੜਫਣ ਤੇ ਭਟਕਣ ਹੀ ਕਿਉਂ? ਬੀਬਾ ਦੀਆਂ ਦੋਵੇਂ ਭੈਣਾਂ ਸ਼ਹਿਰ ਦੇ ਇੱਕ ਪ੍ਰਾਈਵੇਟ ਕਾਲਜ 'ਚ ਪੜ੍ਹਦੀਆਂ ਸੀ। ਛੋਟੀ 12ਵੀਂ 'ਚ ਸੀ, ਵੱਡੀ ਦੋ ਜਮਾਤਾਂ ਅੱਗੇ। ਉਹ ਚੰਗੇ ਕੱਪੜੇ ਪਾਉਂਦੀਆਂ। ਮਨ ਚਾਹਿਆ ਖਾਣ ਪੀਣ ਕਰਕੇ ਪਿੰਡਿਆਂ 'ਤੇ ਮਾਸ ਫਿਰ ਗਿਆ ਸੀ। ਨੈਣ ਨਕਸ਼ਿਆਂ ਨੇ ਸਿਰ ਚੁੱਕ ਲਿਆ ਸੀ। ਬੀਬਾ ਜਿੱਧਰ ਜਾਂਦੀ, ਧਰਤੀ ਵਿਛੀ ਪਈ ਹੁੰਦੀ। ਹਰ ਪਾਸੇ ਇੱਜ਼ਤ ਹੀ ਇੱਜ਼ਤ। ਪਹਿਲਾਂ ਪਹਿਲਾਂ ਉਹ ਸੋਚਦੀ ਸੀ ਕਿ ਉਹਨੇ ਗਲਤ ਰਸਤਾ ਚੁਣ ਲਿਆ ਹੈ। ਬੰਦਿਆਂ ਵਾਲੇ ਕੱਪੜੇ ਪਾਏ ਵੀ ਉਹਨੂੰ ਬਹੁਤ ਬੁਰੇ ਲੱਗਦੇ। ਹੁਣ ਲੱਗਦਾ ਸੀ ਜਿਵੇਂ ਦੁਨੀਆ ਜਿੱਤ ਲਈ ਹੋਵੇ ਤੇ ਪਹਿਲਾਂ ਉਹ ਗਲਤ ਸੋਚਦੀ ਰਹੀ ਹੋਵੇ। ਭੈਣਾਂ ਨੂੰ ਉਹਨੇ ਇੱਕ ਪੁਰਾਣੀ ਸਕੂਟਰੀ ਲੈ ਕੇ ਦੇ ਦਿੱਤੀ। ਦੋਵੇਂ ਇਕੱਠੀਆਂ ਕਾਲਜ ਜਾਂਦੀਆਂ। ਬੀਬਾ ਜੈਪਾਲ ਦੇ ਮਨ 'ਤੇ ਸਾਉਣ ਦੀ ਬੱਦਲੀ ਵਾਂਗ ਛਾਈ ਹੋਈ ਸੀ। ਹਰ ਸਮੇਂ ਉਹਦਾ ਦਗਦਾ ਚਿਹਰਾ ਅੱਖਾਂ ਅੱਗੇ ਰਹਿੰਦਾ। ਕਿਸੇ ਵੇਲੇ ਪਾਸੇ ਹਟਦਾ ਹੀ ਨਾ। ਉਹਨੇ ਉਹਨੂੰ ਛੋਟਾ ਮੋਬਾਈਲ ਵੀ ਲੈ ਦਿੱਤਾ ਸੀ। ਪੈਕੇਜ ਵੀ ਜਿੰਨੇ ਦਾ ਵੱਧੋ ਵੱਧ ਪੈਂਦਾ ਸੀ ਪਵਾ ਦਿੱਤਾ ਸੀ, ਪਰ ਉਹਦੇ ਵੱਲੋਂ ਕੋਈ ਹੁੰਗਾਰਾ ਨਹੀਂ ਸੀ ਭਰਿਆ ਜਾ ਰਿਹਾ। ਜੈਪਾਲ ਦੀ ਬਾਤ ਸਹਿਕ ਰਹੀ ਸੀ, ਪਰ ਇੱਕ ਯਕੀਨ ਵੀ ਸੀ, ਉਹ ਕਦੇ ਨਾ ਕਦੇ ਹੁੰਗਾਰਾ ਭਰੇਗੀ ਜ਼ਰੂਰ। ਜੈਪਾਲ ਕੋਲ ਪੈਸੇ ਦੀ ਕਮੀ ਨਹੀਂ ਸੀ। ਦੋ ਬੈਂਕਾਂ 'ਚ ਉਹਦੇ ਖਾਤੇ ਸਨ। ਜੈਪਾਲ ਦੇ ਦਿਨੋਂ ਦਿਨ ਹਵਾ ਹੱਕ 'ਚ ਹੋ ਰਹੀ ਸੀ। ਛੋਟੇ-ਛੋਟੇ ਕੰਮਾਂ ਵਾਲੇ ਲੋਕ ਉਹਦੇ ਕੋਲ ਆਉਣ ਲੱਗ ਪਏ ਸਨ। ਸਰਕਾਰੇ ਦਰਬਾਰੇ ਫੋਨ ਚੱਲਣ ਲੱਗ ਪਿਆ ਸੀ। ਇਹ ਗੱਲ ਉਹਨੇ ਬੀਬਾ ਜੀ ਨੂੰ ਵੀ ਦੱਸੀ ਸੀ ਤੇ ਕਿਹਾ ਸੀ, ਕੋਈ ਕੰਮ-ਕਾਰ ਹੋਇਆ ਤਾਂ ਦੱਸਿਓ।
ਉਸ ਨੂੰ ਗਿਲਾ ਸੀ ਕਿ ਜਿੰਨਾ ਚਿਰ ਉਹ ਉਹਦੇ ਬਾਰੇ ਸੋਚ ਰਿਹਾ ਹੈ, ਓਨਾ ਉਹ ਨਹੀਂ ਸੋਚ ਰਹੀ। ਉਹ ਨਿਰੰਤਰ ਜ਼ਫਰ ਜਾਲ ਰਿਹਾ ਸੀ, ਪਰ ਕੋਈ ਅਰਾਸ ਨਹੀਂ ਸੀ ਆ ਰਿਹਾ। ਉਹ ਜਿਹੜੀ ਗੱਦੀ 'ਤੇ ਬੈਠਾ ਸੀ ਜਾਂ ਜਿਹੜੇ ਭੇਖ 'ਚ ਸੀ, ਉਸ ਨੂੰ ਜਗਤ ਵਿਖਾਵੇ ਦੇ ਤੌਰ 'ਤੇ ਸੰਨਿਆਸੀ ਬਣ ਕੇ ਜੀਵਨ ਗੁਜ਼ਾਰਨਾ ਪੈ ਰਿਹਾ ਸੀ। ਗੱਦੀ ਦੀ ਮਰਿਆਦਾ ਕਹਿੰਦੀ ਸੀ, ਗਰੀਬਾਂ ਦਾ ਭਲਾ ਕਰੇ, ਨਿਆਸਰਿਆਂ ਦੀ ਬਾਂਹ ਫੜੇ। ਡੇਰੇ ਦੀ ਇਹ ਪਰੰਪਰਾ ਉਹ ਨਿਭਾ ਵੀ ਰਿਹਾ ਸੀ। ਸਰਦੀਆਂ 'ਚ ਉਹ ਝੁੱਗੀ ਝੌਂਪੜੀਆਂ 'ਚ ਜਾ ਕੇ ਕੰਬਲ ਵੰਡਦਾ, ਸਵੈਟਰ ਤੇ ਕੋਟੀਆਂ ਵੀ। ਇੱਕ ਇੱਕ ਦੋ ਦੋ ਟੈਂਪੂ ਹਰ ਸਾਲ ਮੰਗਵਾਉਂਦਾ। ਡੇਰੇ ਦੇ ਬਾਹਰ ਗੁਰਪੁਰਬਾਂ 'ਤੇ ਲੰਗਰ ਵੀ ਲਾਉਂਦਾ, ਗਰਮੀਆਂ 'ਚ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਵੀ। ਪਰ ਮਨ ਉਹਦਾ ਤਪਦਾ ਰਹਿੰਦਾ, ਠਰਦਾ ਹੀ ਨਹੀਂ ਸੀ। ਜੇ ਠਰਦਾ ਸੀ ਤਾਂ ਥੋੜ੍ਹੇ ਬਹੁਤੇ ਸਮੇਂ ਲਈ। ਡਰ ਦਾ ਅਹਿਸਾਸ ਮਨ 'ਤੇ ਭਾਰੂ ਰਹਿੰਦਾ। ਡੇਰੇ 'ਚ ਦੋ ਮਾਵਾਂ ਧੀਆਂ ਲੰਗਰ 'ਚ ਕੰਮ ਕਰਦੀਆਂ, ਦੋ ਹੋਰ ਕੁੜੀਆਂ ਵੀ। ਇੱਕ ਜਿਹੜੀ ਔਰਤ ਵਿਧਵਾ ਸੀ, ਉਹ ਕੁੜੀ 24-25 ਸਾਲ ਦੀ ਸੀ। ਉਹ ਨਾਈ ਭਾਈਚਾਰੇ 'ਚੋਂ ਸਨ। ਕੁੜੀ ਦਾ ਇੱਕ ਭਾਈ ਵੀ ਸੀ ਜਿਹੜਾ ਜੇਲ੍ਹ 'ਚ ਸੀ। ਉਹ ਨਸ਼ੇ ਕਰਦਾ ਸੀ। ਫਿਰ ਨਸ਼ੇ ਵੇਚਣ ਵਾਲਿਆਂ ਨੇ ਉਹ ਤੋਂ ਨਸ਼ੇ ਵਿਕਾਉਣੇ ਸ਼ੁਰੂ ਕਰ ਦਿੱਤੇ ਸਨ। ਆਪਣੀ ਥਾਂ ਫਿਰ ਉਹਦੇ 'ਤੇ ਕੇਸ ਪਵਾ ਦਿੱਤਾ। ਜੇਲ੍ਹ 'ਚ ਬੈਠੇ ਨੂੰ ਨਸ਼ਾ ਭੇਜੀ ਜਾਂਦੇ, ਵਕੀਲ ਕਰਵਾ ਦਿੱਤਾ ਸੀ। ਜਦੋਂ ਤੱਕ ਮਹੰਤ ਜਿਉਂਦੇ ਰਹੇ, ਜੈਪਾਲ ਆਨੇ ਬਹਾਨੇ ਉਹਨਾਂ ਦੀਆਂ ਅੱਖਾਂ 'ਚ ਘੱਟਾ ਪਾਉਂਦਾ ਰਿਹਾ। ਘਰੇ ਉਹ ਜਾ ਨਹੀਂ ਸੀ ਸਕਦਾ। ਭਗਵਾਂ ਭੇਸ ਜੱਗ ਦੇ ਰੰਗਾਂ 'ਚ ਰਚਦਾ ਮਿਚਦਾ ਨਹੀਂ ਸੀ। ਲੋਕ ਉਹਨੂੰ ਧਾਰਮਿਕ ਸਮਝਦੇ, ਮਨ 'ਚ ਧਰਮ ਹੈ ਨਹੀਂ ਸੀ। ਹਾਲਾਤ ਨੇ ਭਾਵੇਂ ਭਗਵਾਂ ਭੇਸ ਪਵਾ ਦਿੱਤਾ ਸੀ, ਮਨ 'ਤੇ ਭਗਵਾਂ ਰੰਗ ਨਹੀਂ ਸੀ ਚੜ੍ਹਿਆ। ਹੁਣ ਹਾਲਾਤ ਇਹ ਸੀ ਕਿ ਕਾਲੇ ਰੰਗ 'ਤੇ ਜਿਵੇਂ ਕੋਈ ਹੋਰ ਰੰਗ ਨਹੀਂ ਚੜ੍ਹਦਾ, ਉਵੇਂ ਉਹਦੇ ਮਨ 'ਤੇ ਭਗਵਾਂ ਰੰਗ ਨਹੀਂ ਸੀ ਚੜ੍ਹ ਰਿਹਾ। ਸੰਸਾਰੀ ਮਨ ਹਰ ਵੇਲੇ ਭਟਕਦਾ। ਔਰਤਾਂ ਦੇ ਪਾਏ ਕੱਪੜਿਆਂ ਦੇ ਫੁੱਲ ਨਿਗਾਹ ਖਿੱਚਦੇ ਰਹਿੰਦੇ, ਰੰਗ ਪਾਸੇ ਹੁੰਦੇ, ਮਨ 'ਚ ਖੋਹ ਪੈਂਦੀ। ਮਾਵਾਂ ਧੀਆਂ 2-2 ਹਜ਼ਾਰ ਲੈਂਦੀਆਂ ਸਨ। ਕੁੜੀ ਦੇ ਦਾਦਾ ਦਾਦੀ ਬਿਮਾਰ ਸਨ, ਉਹਨਾਂ ਨੂੰ ਦਵਾਈ ਦਿੰਦੀਆਂ ਤੇ ਰੋਟੀ ਟੁੱਕ ਵੀ। ਡੇਰਿਓਂ ਮਿਲਦੇ ਪੈਸੇ ਪਾਣੀ 'ਚ ਪਾਏ ਪਤਾਸਿਆਂ ਵਾਂਗ ਖੁਰ ਜਾਂਦੇ। ਘਰ ਦੀ ਇੱਕ ਵੱਡੀ ਲੋੜ ਨੇ ਕੁੜੀ ਨੂੰ ਆਪਣੀ ਲਪੇਟ 'ਚ ਲੈ ਲਿਆ ਸੀ। ਉਹ ਜੈਪਾਲ ਦੀ ਚੋਗ ਬਣ ਗਈ ਸੀ। ਖੁੱਲ੍ਹਾ ਮੂੰਹ ਜਦੋਂ ਦਿਲ ਕਰਦਾ ਚੋਗ ਚੁਗਦਾ। ਮਾਂ ਕੋਲ ਅੰਨ੍ਹੀ ਹੋਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਦੁਪਹਿਰੇ ਜੈਪਾਲ ਮਹੰਤ ਸੁਜਾਨ ਸਿੰਘ ਨੂੰ ਰੋਟੀ ਖਵਾਉਂਦਾ, ਲੱਤਾਂ ਵੀ ਘੁੱਟਦਾ, ਦੁੱਧ ਨਾਲ ਦਵਾਈ ਵੀ ਦਿੰਦਾ। ਜਿੱਦੇ ਦਿਲ ਕਰਦਾ ਦਵਾਈ ਨਾਲ ਕੁੱਟ ਕੇ ਨੀਂਦ ਦੀਆਂ ਦੋ ਗੋਲੀਆਂ ਵੀ ਦੇ ਦਿੰਦਾ। ਨੀਂਦ ਜੈਪਾਲ ਦਾ ਓਹਲਾ ਬਣ ਜਾਂਦੀ। ਜਦੋਂ ਦਿਲ ਕਰਦਾ ਇਉਂ ਹੀ ਕਰਦਾ। ਸੰਤ ਸੁਜਾਨ ਸਿੰਘ ਭਾਵੇਂ ਬੁੱਢੇ ਹੋ ਚੁੱਕੇ ਸਨ, ਉਮਰ ਦਾ ਸੂਰਜ ਡੁੱਬੂ ਡੁੱਬੂ ਕਰਦਾ ਸੀ, ਪਰ ਬਾਗ 'ਚ ਕੰਮ ਕਰਨੋਂ ਅਜੇ ਵੀ ਨਹੀਂ ਸੀ ਹਟਦੇ। ਇਹ ਬਾਗ ਉਹਨਾਂ ਨੇ ਹੱਥੀਂ ਲਾਇਆ ਸੀ। ਕੱਖ ਕੰਡਾ ਕੱਢਦੇ, ਖੁਰਪੇ ਨਾਲ ਬਚਪਨ ਦੀ ਸਾਂਝ ਸੀ, ਜਿਵੇਂ ਮਾਂ ਜਾਇਆ ਹੋਵੇ। ਸਾਂਝ ਟੁੱਟ ਨਹੀਂ ਸੀ ਰਹੀ, ਸਾਹ ਮੁੱਕ ਨਹੀਂ ਸੀ ਰਹੇ। ਉਹ ਕਿਸੇ ਤੋਂ ਪੈਰੀਂ ਹੱਥ ਨਹੀਂ ਸੀ ਲਵਾਉਂਦੇ। ਜੇ ਕੋਈ ਯਤਨ ਕਰਦਾ, ਪਿੱਛੇ ਹਟਦੇ ਹਟਦੇ ਕਹੀ ਜਾਂਦੇ, ਨਾ ਭਾਈ ਨਾ, ਭਾਰ ਨਾ ਚੜ੍ਹਾ, ਪਹਿਲਾਂ ਹੀ ਅੰਨ ਪਾਣੀ ਦਾ ਬਹੁਤ ਭਾਰ ਹੈ।
ਇੱਕ ਦਿਨ ਰੋਟੀ ਖਵਾਉਂਦੇ-ਖਵਾਉਂਦੇ ਜੈਪਾਲ ਨੇ ਵੇਖਿਆ, ਉਹਨਾਂ ਦੀਆਂ ਅੱਖਾਂ ਪੀਲੀਆਂ ਹੋਈਆਂ ਪਈਆਂ ਸਨ। ਰੋਟੀ ਘੱਟ ਖਾਣ ਲੱਗ ਪਏ ਸੀ। ਇੱਕ ਡੇਢ ਮਸਾਂ ਖਾਂਦੇ। ਡਾਕਟਰ ਨੂੰ ਵਿਖਾਇਆ ਤਾਂ ਪੀਲੀਆ ਸੀ। ਉਹਨੇ ਦਵਾਈਆਂ ਦਿੱਤੀਆਂ ਤੇ ਗੰਨੇ ਦਾ ਰਸ ਪਿਲਾਉਣ ਲਈ ਕਿਹਾ। ਉਂਝ ਭਾਵੇਂ ਜੈਪਾਲ ਉਹਨਾਂ ਤੇ ਜਾਨ ਛਿੜਕਦਾ ਲੱਗਦਾ ਸੀ, ਇੱਕ ਵੀ ਰੁੱਖਾ ਸ਼ਬਦ ਨਹੀਂ ਸੀ ਬੋਲਦਾ, ਪਰ ਉਹਨਾਂ ਦੀਆਂ ਕਈ ਗੱਲਾਂ ਤੋਂ ਉਹ ਅੰਦਰੋਂ ਅੰਦਰੀ ਔਖਾ ਸੀ। ਪਰ ਕੁਝ ਕਰ ਨਹੀਂ ਸੀ ਸਕਦਾ। ਮਰਿਆਦਾ ਦਾ ਮੂੰਹ ਤੇ ਹੱਥ ਰੱਖਿਆ ਹੋਇਆ ਸੀ। ਜਦੋਂ ਉਹਨੇ ਡੇਰਾ ਢਾਹ ਕੇ ਬਣਾਇਆ ਸੀ, ਪਾਠ ਦੇ ਭੋਗ ਪਿੱਛੋਂ ਕਈ ਪੱਕੇ ਸ਼ਰਧਾਲੂਆਂ ਨੇ ਕਿਹਾ ਸੀ, "ਵੇਖੋ ਬਾਬਾ ਜੀ, ਤੁਹਾਡੇ ਚੇਲੇ ਨੇ ਕਿੰਨਾ ਵਧੀਆ ਡੇਰਾ ਬਣਵਾਇਆ।" ਸੁਣ ਕੇ ਉਹ ਕਹਿੰਦੇ, "ਹੁਣ ਐਂ ਕਰੋ ਭਾਈ, ਇਹਨੂੰ ਇੱਕ ਤੀਵੀਂ ਵੀ ਲਿਆ ਦਿਓ।" ਇਹ ਕਹਿ ਕੇ ਉਹ ਚੁੱਪ ਕਰ ਗਏ ਸਨ। ਉਹਨਾਂ ਦੀ ਦੁਨੀਆ ਵੇਖੀ ਸੀ, ਬੰਦੇ ਕੁਬੰਦੇ ਪਰਖੇ ਸਨ। ਪਹਿਲੀ ਨਜ਼ਰੇ ਅਗਲੇ ਨੂੰ ਤਾੜ ਜਾਂਦੇ ਸਨ। ਮਨ ਦੀ ਗੱਲ ਕਹਿ ਵੀ ਦਿੰਦੇ ਸੀ। ਜੈਪਾਲ ਛਿੱਥਾ ਜਿਹਾ ਪੈ ਕੇ ਕਹਿੰਦਾ, "ਮਹਾਰਾਜ, ਨਾ ਮਹਾਰਾਜ, ਇੰਨਾ ਭਾਰ ਨਾ ਚੜ੍ਹਾਓ, ਬਖਸ਼ੋ, ਤੁਸੀਂ ਹੀ ਮੇਰੇ ਮਾਈ ਬਾਪ ਹੋ।" ਸੁਣ ਕੇ ਉਹ ਨਹੀਂ ਸੀ ਬੋਲੇ। ਜੈਪਾਲ ਕੋਲ ਵੱਖ-ਵੱਖ ਪਾਰਟੀਆਂ ਦੇ ਆਗੂ ਆਉਂਦੇ ਸਨ। ਸਾਰੇ ਆਪਣੇ-ਆਪਣੇ ਵੱਲ ਕਰਨ ਦੇ ਯਤਨ 'ਚ ਰਹਿੰਦੇ। ਉਹਦੇ ਕੋਲ ਆ ਕੇ ਰਾਜਨੀਤੀ ਦੀਆਂ ਗੱਲਾਂ ਕਰਦੇ। ਇੱਕ ਅਕਾਲੀ ਉਹਦੀ ਜੇਬ 'ਚ ਹੱਥ ਵੀ ਪਾਉਣ ਲੱਗ ਪਿਆ ਸੀ। ਚੋਣ ਦੀ ਟਿਕਟ ਦਿਵਾਉਣ ਦਾ ਸੁਪਨਾ ਵੀ ਉਹਨੇ ਜੈਪਾਲ ਦੀਆਂ ਅੱਖਾਂ 'ਚ ਲਟਕਾ ਦਿੱਤਾ ਸੀ। ਇਹ ਗੱਲ ਮਹੰਤ ਸੁਜਾਨ ਸਿੰਘ ਭਾਂਪ ਗਏ ਸਨ। ਇੱਕ ਦਿਨ ਜਦੋਂ ਜੈਪਾਲ ਨੇ ਉਹਨਾਂ ਤੋਂ ਰਾਏ ਮੰਗੀ ਸੀ ਤਾਂ ਉਹ ਕਹਿੰਦੇ, "ਪਾਲਿਆ, ਤੂੰ ਇੱਧਰ ਪਾਸ ਨਹੀਂ ਹੋ ਸਕਦਾ, ਜਿੱਧਰ ਪਾਸ ਹੋਣਾ ਸੀ ਹੋ ਗਿਆ।" ਉਹਨਾਂ ਦੀ ਇਹ ਗੱਲ 'ਚੋਂ ਜੈਪਾਲ ਨੂੰ ਮਜਬੂਰੀ 'ਚ ਮਹੰਤੀ ਦੇਣ ਦਾ ਦੁੱਖ ਵੀ ਝਲਕਦਾ ਸੀ। ਸੁਣ ਕੇ ਜੈਪਾਲ ਨੇ ਚੁੱਪ ਵੱਟ ਲਈ ਸੀ, ਜਿਵੇਂ ਜੀਭ ਪੁੱਠੀ ਹੋ ਗਈ ਹੋਵੇ। ਹੋਰ ਵੀ ਕਈ ਗੱਲਾਂ ਸਨ ਜਿਨ੍ਹਾਂ ਤੋਂ ਉਹ ਮਹੰਤ ਸੁਜਾਨ ਸਿੰਘ ਤੋਂ ਔਖਾ ਸੀ। ਜੈਪਾਲ ਪੀਲੀਏ ਦੀ ਦਵਾਈ ਦੇ ਕੇ ਗੰਨੇ ਦਾ ਰਸ ਵੀ ਪਿਲਾਉਂਦਾ ਸੀ। ਦਿਨ 'ਚ ਦੋ-ਦੋ, ਤਿੰਨ-ਤਿੰਨ ਵਾਰ ਗਲਾਸ 'ਚ ਰਸ ਪਾ ਕੇ ਉਹ ਰਸੋਈ 'ਚ ਲਿਜਾਂਦਾ ਸੀ। ਰਸੋਈ 'ਚ ਉਹਦਾ ਅਦਰਕ ਦਾ ਪਾਣੀ ਕੱਢਿਆ ਪਿਆ ਹੁੰਦਾ। ਉਸ ਪਾਣੀ ਨੂੰ ਉਹ ਗੰਨੇ ਦੇ ਰਸ 'ਚ ਮਿਲਾਉਂਦਾ ਤੇ ਕੋਲ ਆ ਕੇ ਕਹਿੰਦਾ, "ਲਓ ਮਹਾਂਪੁਰਸ਼ੋ, ਬੋਲੋ ਵਾਹਿਗੁਰੂ, ਅੱਖਾਂ ਮੀਚੋ ਤੇ ਪੀਓ, ਇਹੀ ਤਾਰੂ ਚੱਠੇ।" ਪੀਲੀਆ ਘਟਣ ਦੀ ਬਜਾਏ ਵਧਣਾ ਸ਼ੁਰੂ ਹੋ ਗਿਆ। ਟੈਸਟ ਕਰਵਾਉਂਦੇ ਹਰ ਵਾਰ ਵੱਧ ਆਉਂਦਾ। ਅਖੀਰ 20 ਕੁ ਦਿਨਾਂ ਬਾਅਦ ਉਹ ਕਹਿਣ ਲੱਗ ਪਏ, "ਮੱਚ ਗਿਆ ਓਏ, ਮੱਚ ਗਿਆ ਓਏ।" ਜੂਨ ਦਾ ਮਹੀਨਾ ਸੀ। ਗਰਮੀ ਦਿਨੋਂ ਦਿਨ ਵਧ ਗਈ ਸੀ। 5-7 ਦਿਨ ਹੋਰ ਲੰਘੇ। ਅੰਤ ਅਦਰਕ ਦਾ ਪਾਣੀ ਉਹਨਾਂ ਨੂੰ ਸਿਵਿਆਂ 'ਚ ਲੈ ਵੜਿਆ। ਹੁਣ ਜੈਪਾਲ ਆਜ਼ਾਦ ਸੀ। ਪਿੰਜਰੇ ਦੀ ਬਾਰੀ ਖੁੱਲ੍ਹ ਗਈ ਸੀ। ਇਹ ਵੱਖਰੀ ਗੱਲ ਸੀ ਕਿ ਪਿੰਜਰੇ ਦੀ ਕੁੰਜੀ ਵੀ ਉਹਦੇ ਹੱਥ 'ਚ ਸੀ। ਜਿੰਦਰਾ ਜਰਖਲਿਆ ਹੋਇਆ ਸੀ, ਪਰ ਸੀ ਤਾਂ ਆਖਰ ਜਿੰਦਰਾ।
ਜੈਪਾਲ ਨੂੰ ਮਹੰਤ ਸੁਜਾਨ ਸਿੰਘ ਦਾ ਸਿਵਾ ਠੰਡਾ ਹੋਣ ਪਿੱਛੋਂ ਲੱਗਿਆ ਜਿਵੇਂ ਉਹਦੇ ਢਿੱਲੇ ਜਿਹੇ ਬੰਨੇ ਹੱਥਾਂ ਨਾਲੋਂ ਰੱਸਾ ਖੁੱਲ੍ਹ ਕੇ ਧਰਤੀ ਤੇ ਡਿੱਗ ਪਿਆ ਹੋਵੇ। ਜੈਪਾਲ ਦਾ ਮਨ ਭਟਕਣੋਂ ਹਟ ਗਿਆ ਸੀ। ਨਾਈਆਂ ਦੀ ਕੁੜੀ ਜੀਤੀ ਲਾਲਚੀ ਨਹੀਂ ਸੀ, ਜਿੰਨਾ ਹੱਥ ਝਾੜਦਾ ਸੱਤ ਕਰਕੇ ਮੱਥੇ ਲਾ ਲੈਂਦੀ। ਜਦੋਂ ਕੋਈ ਸੇਵਕ 5-400 ਮੱਥਾ ਟੇਕ ਕੇ ਜਾਂਦਾ, ਉਹਦੇ ਪਿੱਠ ਭਮਾਉਣ ਪਿੱਛੋਂ ਚਾਹ ਪਾਣੀ ਦੇਣ ਆਈ ਜੀਤੀ ਨੂੰ ਕਹਿੰਦਾ, ਲੈ ਕੁੜੇ, ਚੂੜੀਆਂ ਚੜ੍ਹਾ ਲਈਂ, ਹੋਰ ਕੋਈ ਸੇਵਾ ਹੋਈ ਤਾਂ ਦੱਸੀਂ। ਪਰ ਜੀਤੀ ਨੇ ਕੋਈ ਸੇਵਾ ਨਾ ਦੱਸੀ। ਉਹਦੇ ਲਈ ਇੰਨਾ ਬਹੁਤ ਸੀ ਕਿ ਬਾਬਾ ਜੈਪਾਲ ਉਹਦੇ ਤੇ ਦਿਆਲ ਸੀ। 5-4 ਮਹੀਨੇ ਲੰਘੇ। ਫਿਰ ਜੀਤੀ ਦੀ ਮਾਂ ਨੇ 2 ਦਿਨ ਦੀ ਛੁੱਟੀ ਮੰਗ ਲਈ। ਛੁੱਟੀ ਕਾਹਦੇ ਲਈ ਚਾਹੀਦੀ ਹੈ? ਕੋਈ ਬਹਾਨਾ ਲਾ ਦਿੱਤਾ। ਤੀਜੇ ਦਿਨ ਜੀਤੀ ਦੀ ਮਾਂ ਆਈ। ਜੈਪਾਲ ਨੇ ਪੁੱਛਿਆ, ਜੀਤੀ ਨੂੰ ਕੀ ਹੋ ਗਿਆ? ਸੁੱਖ ਤਾਂ ਹੈ? ਬਾਬਾ ਜੀ, ਸੁੱਖ ਹੀ ਹੈ। ਡੇਰੇ 'ਚ ਕੀਤੀ ਸੇਵਾ ਤਾਰ ਗਈ। ਬੜਾ ਵਧੀਆ ਘਰ ਮਿਲਿਆ। ਵੇਖਣ ਆਏ ਸੀ, ਚੁੰਨੀ ਚੜ੍ਹਾ ਕੇ ਲੈ ਗਏ। ਮੁੰਡਾ ਕੀ ਕਰਦਾ ਹੈ? ਛੋਟਾ ਥਾਣੇਦਾਰ ਹੈ। ਸੁਣ ਕੇ ਜੈਪਾਲ ਦੇ ਦੰਦ ਜੁੜ ਗਏ, ਜਿਵੇਂ ਕਿਸੇ ਨੇ ਸਿਰ 'ਚ ਹਥੌੜਾ ਮਾਰਿਆ ਹੋਵੇ। ਸੰਭਲ ਕੇ ਪੁੱਛਿਆ, ਛੋਟਾ ਥਾਣੇਦਾਰ ਲੱਗਿਆ? ਹਾਂ ਬਾਬਾ ਜੀ। ਇਹ ਕਹਿ ਕੇ ਉਹ ਚੁੱਪ ਕਰ ਗਈ। ਇਹ ਨਹੀਂ ਦੱਸਿਆ ਕਿ ਉਹ ਵੱਡੀ ਉਮਰ ਦਾ ਹੈ, ਦਹਾਜੂ ਵੀ ਹੈ, 2 ਜਵਾਕ ਵੀ ਨੇ। ਜੀਤੀ ਦੀ ਮਾਂ ਨੇ ਦੁਪਹਿਰ ਤੱਕ ਕੰਮ ਕੀਤਾ। ਜਾਣ ਲੱਗੀ ਕਹਿੰਦੀ, ਬਾਬਾ ਜੀ, ਮੈਂ ਕੱਲ੍ਹ ਤੋਂ ਨਹੀਂ ਆਉਂਦੀ। ਕਿਉਂ? ਹੈਰਾਨੀ ਨਾਲ ਪੁੱਛਿਆ। ਉਹ ਕਹਿੰਦੀ, ਬਾਬਾ ਜੀ, ਪ੍ਰਾਹੁਣੇ ਨੂੰ ਡੇਰੇ 'ਚ ਕੰਮ ਕਰਨ ਬਾਰੇ ਦੱਸਿਆ ਸੀ। ਉਹ ਕਹਿੰਦਾ, ਮਾਂ ਜੀ, ਤੁਸੀਂ ਹੁਣ ਕੰਮ ਨਹੀਂ ਕਰਨਾ, ਘਰੇ ਰਹੋ, ਘਰ ਦਾ ਤੋਰਾ ਮੈਂ ਤੋਰੂੰ। ਇਹ ਕਹਿ ਕੇ ਉਹ ਚਲੀ ਗਈ। ਜੈਪਾਲ ਨੇ ਉਹਨੂੰ ਤੁਰੀ ਜਾਂਦੀ ਨੂੰ ਵੇਖਿਆ। ਲੱਗਿਆ ਜਿਵੇਂ ਤੋਰ 'ਚ ਮੜਕ ਆ ਗਈ ਹੋਵੇ। ਸੁਰਿੰਦਰਪਾਲ ਜੈਪਾਲ ਦੇ ਜੀਵਨ 'ਚ ਅਚਾਨਕ ਆ ਗਿਆ ਸੀ, ਜਿਵੇਂ ਉਹ ਅਚਾਨਕ ਮਹੰਤ ਸੁਜਾਨ ਸਿੰਘ ਦੇ ਜੀਵਨ 'ਚ ਆਇਆ ਸੀ। 2 ਕੁ ਮਹੀਨਿਆਂ 'ਚ ਉਹ ਮਹੰਤ ਜੈਪਾਲ ਦੇ ਮਨ 'ਚ ਖੁੱਭ ਗਿਆ ਸੀ। ਬੜਾ ਆਗਿਆਕਾਰ ਸੀ। ਜੈਪਾਲ ਨੂੰ ਲੱਗਿਆ ਜਿਵੇਂ ਉਹ ਪਿਛਲੇ ਜਨਮ ਦਾ ਵਿਛੜਿਆ ਹੋਇਆ ਭਰਾ ਹੋਵੇ। ਹਰ ਗੱਲ ਹਲੀਮੀ ਨਾਲ ਕਰਦਾ। ਦੋਵੇਂ ਹੱਥ ਜੋੜ ਕੇ ਬੜੀ ਮਿੱਠੀ ਆਵਾਜ਼ 'ਚ ਬਾਬਾ ਜੀ ਕਹਿੰਦਾ। ਬਾਜ਼ਾਰੋਂ ਕੋਈ ਚੀਜ਼ ਲੈ ਕੇ ਆਉਂਦਾ, ਆਉਣ ਸਾਰ ਬਚੇ ਪੈਸੇ ਮੋੜਦਾ, ਵਾਰ-ਵਾਰ ਕਹਿਣ ਤੇ ਵੀ ਨਾ ਰੱਖਦਾ। ਜੈਪਾਲ ਨੂੰ ਉਹ ਰੱਜੀ ਰੂਹ ਵਾਲਾ ਲੱਗਦਾ। ਡੇਰੇ ਦਾ ਪਸਾਰਾ ਵੱਡਾ ਸੀ। ਕਦੇ ਕੋਈ ਚੀਜ਼, ਕਦੇ ਕੋਈ ਚੀਜ਼ ਸ਼ਹਿਰੋਂ ਲਿਆਉਣੀ ਪੈਂਦੀ। ਭਾਵੇਂ ਫੋਨ ਕਰੇ ਤੋਂ ਦੁਕਾਨਦਾਰ ਵੀ ਡੇਰੇ 'ਚ ਮੰਗੀ ਚੀਜ਼ ਭਿਜਵਾ ਦਿੰਦੇ, ਪਰ ਗਿਆ ਬੰਦਾ ਵੇਖ ਪਰਖ ਕੇ ਚੀਜ਼ ਲਿਆਉਂਦਾ ਸੀ। ਜ਼ਮੀਨ ਦੀ ਖੇਤੀ ਜੈਪਾਲ ਖੁਦ ਕਰਵਾਉਂਦਾ। ਸਾਰੀ ਫਸਲ ਇੱਕ ਆੜ੍ਹਤੀਏ ਦੇ ਜਾ ਕੇ ਡਿੱਗਦੀ। ਡੇਰੇ ਦੇ ਬਾਹਰਲੇ ਅੰਦਰਲੇ ਸਾਰੇ ਕੰਮ ਸੁਰਿੰਦਰਪਾਲ ਨੇ ਸਾਂਭ ਲਏ ਸਨ। ਜੈਪਾਲ ਕਦੇ-ਕਦੇ ਸ਼ਹਿਰ ਜਾਣ ਦੇ ਬਹਾਨੇ ਉਹਦੇ ਸਕੂਟਰ ਦੀ ਟੈਂਕੀ ਫੁੱਲ ਕਰਵਾ ਦਿੰਦਾ। ਜੋੜਾ ਜੁੱਤੀ ਖੁਦ ਲੈਂਦਾ, ਉਹਨੂੰ ਵੀ ਨਾਲ ਦਵਾਉਂਦਾ। ਆਪਣੇ ਕੱਪੜੇ ਲੈਣ ਗਿਆ, ਉਹਨੂੰ ਵੀ ਦਵਾ ਦਿੰਦਾ।
ਹੋਇਆ ਇਹ ਸੀ ਕਿ ਇੱਕ ਵਾਰ ਡੇਰੇ ਦੀ ਜ਼ਮੀਨ 'ਚ 10-12 ਕਿੱਲੇ ਨਰਮਾ ਬੀਜਿਆ ਸੀ। ਕੋਈ ਬਿਮਾਰੀ ਪਈ, ਦਵਾਈਆਂ ਵਾਲਿਆਂ ਨੇ ਦਵਾਈ ਛਿੜਕਾਉਣ ਲਈ ਇੱਕ ਮੁੰਡਾ ਭੇਜਿਆ। ਉਹ ਸੁਰਿੰਦਰਪਾਲ ਸੀ, ਜਿਹੜਾ ਕੰਪਨੀ ਨੇ ਸਿਖਲਾਈ ਦੇ ਕੇ ਆਰਜ਼ੀ ਨੌਕਰੀ ਤੇ ਰੱਖਿਆ ਸੀ। ਦਿੱਤੀ ਦਵਾਈ ਛਿੜਕਣ ਦਾ ਤਰੀਕਾ ਵੱਖਰਾ ਸੀ। ਦੋ ਦਵਾਈਆਂ ਰਲਾ ਕੇ ਛਿੜਕਣੀਆਂ ਸੀ। ਦਵਾਈਆਂ ਭਾਵੇਂ ਭਈਆਂ ਨੇ ਛਿੜਕਣੀਆਂ ਸੀ, ਪਰ ਦੇਖ ਰੇਖ ਸੁਰਿੰਦਰਪਾਲ ਨੇ ਕਰਨੀ ਸੀ। ਜੈਪਾਲ 2-3 ਵਾਰ ਖੇਤ ਗਿਆ। ਸੁਰਿੰਦਰਪਾਲ ਨੇ ਉਹਨਾਂ ਨੂੰ ਖੇਤ ਨਾ ਆਉਣ ਬਾਰੇ ਕਹਿ ਕੇ ਦਵਾਈ ਚੰਗੀ ਤਰ੍ਹਾਂ ਛਿੜਕਾਉਣ ਦੀ ਜ਼ਿੰਮੇਵਾਰੀ ਲੈ ਲਈ। ਕੰਮ ਮੁਕਾ ਕੇ ਬਚਦੀ ਦਵਾਈ ਉਹਨੇ ਆਪ ਹੀ ਮੋੜ ਦਿੱਤੀ ਸੀ ਤੇ ਦਵਾਈ ਦੇ ਪੈਸੇ ਦੁਕਾਨਦਾਰ ਤੋਂ ਲੈ ਕੇ ਡੇਰੇ ਆ ਕੇ ਆਪ ਮੋੜ ਗਿਆ ਸੀ। ਸੁਰਿੰਦਰਪਾਲ ਦੀ ਇਸ ਗੱਲ ਨੇ ਜਿਵੇਂ ਜੈਪਾਲ ਨੂੰ ਮੁੱਲ ਲੈ ਲਿਆ ਸੀ। ਜੈਪਾਲ ਦੇ ਪੁੱਛਣ ਤੇ ਉਹਨੇ ਆਪਣੇ ਬਾਰੇ ਦੱਸਿਆ ਸੀ ਕਿ ਉਹਦੀ ਡਿਗਰੀ ਕੀਤੀ ਹੋਈ ਹੈ, ਉਹਦੇ ਕੋਲ 1.5 ਕਿੱਲਾ ਜ਼ਮੀਨ ਹੈ। ਪਿਓ ਕਰਜ਼ੇ ਦੇ ਭਾਰ ਹੇਠ ਦੱਬਿਆ ਖੁਦਕੁਸ਼ੀ ਕਰ ਗਿਆ, ਇਕੱਲੀ ਮਾਂ ਹੈ। ਜੈਪਾਲ ਨੇ ਭਾਵੇਂ ਅਕਾਲੀ ਉਮੀਦਵਾਰ ਦੀ ਮਦਦ ਕੀਤੀ ਸੀ, ਪਰ ਉਹ ਹਾਰ ਗਿਆ ਸੀ। ਹਲਕੇ ਦਾ ਇੰਚਾਰਜ ਹਾਰਿਆ ਹੋਇਆ ਉਮੀਦਵਾਰ ਜਗਜੀਤ ਸਿੰਘ ਇੰਦਰ ਸਿੰਘ ਕਾਕਾ ਸੀ। ਲੋਕ ਉਹਨੂੰ ਕਾਕਾ ਜੀ ਕਹਿੰਦੇ, ਸਰਕਾਰੇ ਦੁਆਰੇ ਉਸੇ ਦੀ ਚੱਲਦੀ। ਇਸ ਲਈ ਜੈਪਾਲ ਦੀ ਬੱਲੇ-ਬੱਲੇ ਸੀ। ਪਹਿਲੀ ਸਰਕਾਰ ਨਾਲੋਂ ਉਸ ਦੇ ਕੰਮ ਵੱਧ ਹੋਣ ਲੱਗ ਪਏ ਸਨ। ਸੁਰਿੰਦਰਪਾਲ ਕੰਪਨੀ ਦਾ ਕੰਮ ਵੀ ਕਰਦਾ, ਡੇਰੇ ਦੇ ਕੰਮ ਵੀ, ਕਦੇ-ਕਦੇ ਰਹਿ ਵੀ ਪੈਂਦਾ। ਇੱਕ ਦਿਨ ਉਹਨੇ ਦੱਸਿਆ ਕਿ ਜਿਹੜੀ ਡਿਗਰੀ ਉਹਨੇ ਕੀਤੀ ਹੋਈ ਹੈ, ਉਸ ਦੀਆਂ ਸਰਕਾਰੀ ਪੋਸਟਾਂ ਨਿਕਲੀਆਂ ਨੇ। ਜੈਪਾਲ ਨੇ ਕਾਕਾ ਜੀ ਨਾਲ ਗੱਲ ਕੀਤੀ। ਉਹਨੇ ਅਗਾਂਹ ਗੱਲ ਕਰ ਲਈ। ਗੱਲ ਪੈਸਿਆਂ ਤੇ ਆਈ, ਲੈਣ ਦੇਣ ਤੈਅ ਹੋ ਗਿਆ। ਸੁਰਿੰਦਰਪਾਲ ਸਰਕਾਰੀ ਨੌਕਰੀ ਲੱਗ ਗਿਆ। ਬਦਲੀ ਵੀ ਜੈਪਾਲ ਨੇ ਇੱਥੋਂ ਦੀ ਹੀ ਕਰਵਾ ਦਿੱਤੀ। ਡੇਰੇ ਦੇ ਕੰਮਾਂ ਦਾ ਕਾਫੀ ਬੋਝ ਸੁਰਿੰਦਰਪਾਲ ਨੇ ਚੁੱਕ ਲਿਆ ਸੀ। ਦਫ਼ਤਰ ਵੀ ਉਹ ਕਦੇ-ਕਦੇ ਨਾ ਜਾਂਦਾ। ਅਫਸਰ ਸਮਝਦੇ ਸੀ ਕਿ ਉਹ ਕਿਸ ਦਾ ਬੰਦਾ ਹੈ। ਡੇਰੇ ਦੇ ਨਿੱਕੇ-ਨਿੱਕੇ ਕੰਮ ਕਰਦਾ। ਸੁਰਿੰਦਰਪਾਲ ਡੇਰੇ ਨੂੰ ਆਪਣਾ ਹੀ ਸਮਝਣ ਲੱਗ ਪਿਆ ਸੀ। ਜਦੋਂ ਉਹਦੇ ਪਿੰਡ 'ਚੋਂ ਉਹਨੂੰ ਨੌਕਰੀ ਮਿਲਣ ਦੀ ਗੱਲ ਦੂਰ ਦੁਰੇਡੇ ਪਹੁੰਚੀ ਤਾਂ ਇੱਕ ਸੇਵਾ ਮੁਕਤ ਮੁਲਾਜ਼ਮ ਨੇ ਆਪਣੀ ਕੁੜੀ ਦਾ ਸਾਕ ਉਹਨੂੰ ਕਰ ਦਿੱਤਾ। ਵਿਆਹ ਤੇ ਬਹੁਤਾ ਪੈਸਾ ਲਾਉਣ ਦੀ ਬਜਾਏ ਆਪਣੀ ਕੁੜੀ ਤੇ ਉਹਦੇ ਨਾਂ ਸ਼ਹਿਰ 'ਚ ਪਲਾਟ ਲੈ ਦਿੱਤਾ। ਕੋਠੀ ਦੀ ਛੱਤ ਵੀ ਪਾ ਦਿੱਤੀ, ਰਹਿਣ ਜੋਗਰੇ ਕਮਰਿਆਂ ਦੀ ਤਿਆਰੀ ਵੀ ਕਰਵਾ ਦਿੱਤੀ। ਕੁੜੀ ਦੀ ਬੀਐਡ ਕੀਤੀ ਹੋਈ ਸੀ। ਆਪਣੇ ਪਿੰਡ ਨੇੜਲੇ ਇੱਕ ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੀ ਵੀ ਰਹੀ ਸੀ। ਵਿਆਹ ਹੋਇਆ ਤਾਂ ਜੈਪਾਲ ਨੇ ਇੱਥੋਂ ਦੇ ਇੱਕ ਵੱਡੇ ਪ੍ਰਾਈਵੇਟ ਸਕੂਲ 'ਚ ਕਾਕਾ ਜੀ ਤੋਂ ਫੋਨ ਕਰਵਾ ਕੇ ਲਵਾ ਦਿੱਤੀ। ਸੁਰਿੰਦਰਪਾਲ ਜਦੋਂ ਇੱਥੇ ਰਹਿਣ ਲੱਗਿਆ ਸੀ ਤਾਂ ਮਾਂ ਨੂੰ ਵੀ ਲੈ ਆਇਆ। ਪਿੰਡ ਵਾਲਾ ਘਰ ਵੇਚ ਦਿੱਤਾ ਸੀ। ਸੋਚਿਆ ਕਿ ਕੋਠੀ ਦਾ ਬਾਕੀ ਰਹਿੰਦਾ ਕੰਮ ਕਰਵਾ ਲਵੇਗਾ। ਸੁਰਿੰਦਰਪਾਲ ਨੂੰ ਘਰ ਦੇ ਕੰਮ ਵੀ ਰਹਿਣ ਲੱਗ ਪਏ ਸਨ। ਡੇਰੇ 'ਚ ਉਹਦਾ ਆਉਣ ਜਾਣ ਘਟ ਗਿਆ ਸੀ। ਜਿਹੜੀ ਗੱਲ ਸੋਚ ਕੇ ਜੈਪਾਲ ਨੇ ਉਹਦੇ ਤੇ ਰਹਿਮ ਕੀਤਾ ਸੀ, ਨੌਕਰੀ ਲਵਾਉਣ ਲਈ ਪੈਸੇ ਵੀ ਦਿੱਤੇ ਸੀ। ਜਦੋਂ ਉਹਨੇ ਸੋਚੇ ਰਸਤੇ ਤੇ ਪਹਿਲਾਂ ਪੈਰ ਧਰਿਆ ਤਾਂ ਅਣਚਾਹੇ ਕੰਡੇ ਚੁੱਭ ਗਏ ਸਨ। ਇੱਕ ਦਿਨ ਸੁਰਿੰਦਰਪਾਲ ਡੇਰੇ ਆਇਆ। ਉਹਨੇ ਘਰ ਦਾ ਅਤਾ ਪਤਾ ਪੁੱਛ ਲਿਆ ਸੀ। ਫਿਰ ਇੱਕ ਦਿਨ ਲੰਘਦਾ ਲੰਘਦਾ ਅਚਾਨਕ ਹੀ ਉਹਦੇ ਘਰੇ ਚਲਿਆ ਗਿਆ। ਗੱਡੀ ਗਲੀ 'ਚ ਖੜ੍ਹਾ ਕੇ ਉਹਨੇ ਬੈਲ ਖੜਕਾਈ। ਸੁਰਿੰਦਰਪਾਲ ਦੀ ਘਰਵਾਲੀ ਨੇ ਦਰਵਾਜ਼ਾ ਖੋਲ੍ਹਿਆ ਤੇ ਸਤਿ ਸ਼੍ਰੀ ਅਕਾਲ ਬੁਲਾਈ। ਦੱਸਿਆ ਕਿ ਉਹ ਅਜੇ ਦਫ਼ਤਰੋਂ ਨਹੀਂ ਆਏ। ਜੈਪਾਲ ਨੇ ਬਹਾਨਾ ਲਾਇਆ ਕਿ ਉਹ ਇੱਧਰ ਦੀ ਜਾ ਰਿਹਾ ਸੀ, ਸੋਚਿਆ ਜਾਂਦਾ ਜਾਂਦਾ ਮਿਲ ਚੱਲਾਂ। ਤੁਸੀਂ ਜੀ ਆਉਣ ਤੋਂ ਪਹਿਲਾਂ ਉਹਨਾਂ ਨੂੰ ਫੋਨ ਨਹੀਂ ਕੀਤਾ? ਇਹ ਗੱਲ ਤਾਂ ਮੇਰੇ ਮਨ 'ਚ ਨਹੀਂ ਆਈ, ਸੋਚਿਆ ਘਰੇ ਹੀ ਹੋਣਾ। ਜੈਪਾਲ ਨੂੰ ਯਕੀਨ ਸੀ ਕਿ ਉਹ ਉਹਨੂੰ ਅੰਦਰ ਲੈ ਕੇ ਜਾਵੇਗੀ, ਚਾਹ ਪਾਣੀ ਪਿਲਾਏਗੀ। ਸੁਰਿੰਦਰਪਾਲ ਨੇ ਘਰੇ ਦੱਸਿਆ ਹੀ ਹੋਣਾ ਕਿ ਮੇਰੇ ਕਰਕੇ ਹੀ ਉਹ ਨੌਕਰੀ ਤੇ ਲੱਗਿਆ ਹੈ। ਪਰ ਉਹਦੀ ਘਰਵਾਲੀ ਗੇਟ ਵਿਚਕਾਰ ਖੜ੍ਹੀ ਅਜੀਬ ਢੰਗ ਨਾਲ ਉਹਦੇ ਵੱਲ ਓਪਰਿਆਂ ਵਾਂਗ ਝਾਕ ਰਹੀ ਸੀ। ਬੋਲ ਵੀ ਕੁਝ ਨਹੀਂ ਸੀ ਰਹੀ। ਫਿਰ ਕਹਿੰਦੀ, ਕੋਈ ਨਾ ਜੀ, ਮੈਂ ਤੁਹਾਡੇ ਆਉਣ ਬਾਰੇ ਦੱਸ ਦਿਆਂਗੀ। ਇਹ ਕਹਿ ਕੇ ਦੋਵੇਂ ਹੱਥ ਜੋੜ ਕੇ ਕਿਹਾ, ਅੱਛਾ ਜੀ, ਮੇਰੇ ਕੋਲ ਟਿਊਸ਼ਨ ਵਾਲੇ ਬੱਚੇ ਆਏ ਹੋਏ ਨੇ, ਮੈਂ ਤੁਹਾਡੇ ਆਉਣ ਬਾਰੇ ਦੱਸ ਦਿਆਂਗੀ। ਉਹਦੇ ਬੋਲਾਂ ਦੀ ਕਾਹਲ ਕਹਿ ਰਹੀ ਸੀ ਕਿ ਹੁਣ ਤੁਸੀਂ ਜਾਓ। ਅੱਛਾ ਭਾਈ, ਮੈਂ ਚੱਲਦਾ, ਕਹਿ ਕੇ ਉਹ ਉਂਗਲੀ 'ਚ ਪਾਈ ਗੱਡੀ ਦੀ ਚਾਬੀ ਘੁਮਾਉਣ ਲੱਗਿਆ ਤੇ ਗੱਡੀ ਸਟਾਰਟ ਕਰਕੇ ਆਓ ਗਿਆ, ਆਓ ਗਿਆ। ਜੋ ਵਿਵਹਾਰ ਉਹਦੇ ਨਾਲ ਹੋਇਆ ਸੀ, ਉਹਦਾ ਚਿੱਤ ਚੇਤਾ ਵੀ ਨਹੀਂ ਸੀ, ਉਮੀਦ ਹੀ ਨਹੀਂ ਸੀ। ਕਾਰ ਚਲਾਉਂਦਾ ਚਲਾਉਂਦਾ ਉਹ ਸੋਚ ਰਿਹਾ ਸੀ, ਨੌਕਰੀ ਲਵਾਉਣ ਦਾ 5-7 ਲੱਖ ਲਿਆ ਹੁੰਦਾ ਫੇਰ ਅਹਿਸਾਨ ਮੰਨਦੇ। ਚੌਲਾਂ ਨਾਲ ਵਿਆਹ ਕਰੇ ਨੂੰ ਕੌਣ ਪੁੱਛਦਾ? ਕਾਰ ਚਲਾਉਂਦਾ ਉਹ ਚੁੱਲ੍ਹੇ ਤੇ ਧਰੇ ਸਾਗ ਵਾਂਗ ਰਿੱਝੀ ਜਾ ਰਿਹਾ ਸੀ। ਜੈਪਾਲ ਨੇ ਸੁਰਿੰਦਰਪਾਲ ਨੂੰ ਫੋਨ ਕਰਨਾ ਬੰਦ ਕਰ ਦਿੱਤਾ। ਪਹਿਲਾਂ ਕਦੇ-ਕਦੇ ਜਦੋਂ ਮਨ ਕਿਸੇ ਗੱਲੋਂ ਉਚਾਟ ਹੁੰਦਾ ਸੀ, ਉਹਦੇ ਨਾਲ ਗੱਲ ਕਰ ਲੈਂਦਾ ਸੀ। ਸਮਾਂ ਲੰਘ ਰਿਹਾ ਸੀ। ਕਦੇ-ਕਦਾਈਂ ਸੁਰਿੰਦਰਪਾਲ ਗੇੜਾ ਮਾਰਦਾ, ਪਰ ਹੁਣ ਵਕਫਾ ਵਧਣ ਲੱਗ ਪਿਆ ਸੀ। ਇੱਕ ਦਿਨ ਡੇਰੇ ਆਏ ਨੇ ਉਹਨੇ ਜੈਪਾਲ ਦੀਆਂ ਅੱਖਾਂ ਵੇਖੀਆਂ, ਸੱਚੀਓਂ ਮੈਲੀਆਂ ਲੱਗੀਆਂ। ਮੁੜ ਕੇ ਉਹ ਡੇਰੇ ਨਾ ਆਇਆ।